ਬਾਬਾ ਸ੍ਰੀ ਚੰਦ ਜੀ ਦਾ ਗੁਰਦੁਆਰਾ, ਗੁਰਦੁਆਰਾ ਟਾਹਲੀ ਸਾਹਿਬ। ਇਹ ਬਾਬਾ ਸ੍ਰੀ ਚੰਦ ਜੀ ਦਾ ਗੁਰਦੁਆਰਾ ਗੁਰਦੁਆਰਾ ਟਾਹਲੀ ਸਾਹਿਬ ਹੈ। ਇੱਥੇ ਗੁਰ ਚੋਹਲਾ ਸਾਹਿਬ ਨੂੰ ਜਾਂਦੀਆਂ ਸੰਗਤਾਂ ਵਾਸਤੇ ਲੰਗਰ ਲਗਾਏ ਗਏ ਹਨ। ਡੇਰਾ ਬਾਬਾ ਨਾਨਕ ਦੇ ਕੋਲ ਹੈ। ਅਸੀਂ ਵੀ ਤਿੰਨ ਚਾਰ ਦਿਨ ਮਹਿਤਾਬ ਦੇ ਨਾਨਕੇ ਰਹਿ ਕੇ ਆਏ ਤਾਂ ਕਿ ਅਸੀਂ ਵੀ ਗੁਰਦੁਆਰਾ ਸਾਹਿਬ ਜਾ ਸਕੀਏ। ਅਸੀਂ ਦੋ ਤਿੰਨ ਦਿਨ ਡੇਲੀ ਗੁਰਦੁਆਰਾ ਸਾਹਿਬ ਜਾਂਦੇ ਸੀ ਅਤੇ ਮਹਿਤਾਬ ਨੇ ਆਪਣੇ ਭੈਣਾਂ ਨਾਲ ਖੂਬ ਇੰਜੋਏ ਕੀਤਾ। ਮਹਿਤਾਬ ਨਾਨਕੇ ਜਾ ਕੇ ਬਹੁਤ ਖੁਸ਼ ਸੀ। ਅਸੀਂ ਕਾਫੀ ਟਾਈਮ ਬਾਅਦ ਨਾਨਕੇ ਗਏ ਸੀ ਅਤੇ ਮਹਿਤਾਬ ਨੇ ਆਪਣੀ ਮਾਸੀ ਦੀ ਬੇਟੀ ਬੇਟੀਆਂ ਦੇ ਨਾਲ ਅਤੇ ਆਪਣੇ ਮਾਮਾ ਜੀ ਦੀ ਬੇਟੀ ਦੇ ਨਾਲ ਖੂਬ ਇੰਜੋਏ ਕੀਤਾ। ਮਹਿਤਾਬ ਛੋਟੀ ਹੋਣ ਕਾਰਨ ਮਹਿਤਾਬ ਦੇ ਨਾਲ ਹੀ ਇਹ ਖੇਡਦੀਆਂ ਸਨ। ਮਹਿਤਾਬ ਨੂੰ ਇਹਨਾਂ ਦੇ ਨਾਲ ਖੇਡਣ ਦਾ ਬਹੁਤ ਮਜ਼ਾ ਆਉਂਦਾ ਸੀ। ਮਹਿਤਾਬ ਜਦੋਂ ਇਹ ਥੋੜ੍ਹੀ ਦੂਰ ਪਰੇ ਚਲੇ ਜਾਂਦੇ ਸੀ, ਮਹਿਤਾਬ ਇਹਨਾਂ ਨੂੰ ਹੀ ਲੱਭਦੀ ਸੀ ਕਿ ਕਿੱਥੇ ਚਲ ਗਈਆਂ ਮੇਰੀਆਂ ਭੈਣਾਂ ਮੈਨੂੰ ਖਿਡਾਉਣ ਹੁਣ। ਅਤੇ ਮਹਿਤਾਬ ਨੇ ਇਹਨਾਂ ਨਾਲ ਬਹੁਤ ਖੇਡੀਆਂ ਕੀਤੀਆਂ ਅਤੇ ਇੰਜੋਏ ਕੀਤਾ। ਤਿੰਨ ਚਾਰ ਦਿਨ ਇਕੱਠੀਆਂ ਰਹੀਆਂ ਅਤੇ ਬਹੁਤ ਵਧੀਆ ਲੱਗਾ। ਨਾਨਕ ਚੋਹਲਾ ਸਾਹਿਬ ਦਾ ਮੇਲਾ ਚੱਲ ਰਿਹਾ ਹੈ, ਜਿਹੜਾ ਕਿ ਦਸ ਬਾਰਾਂ ਤਰੀਕ ਤੱਕ ਰਹੇਗਾ। ਸਾਰੀਆਂ ਸੰਗਤਾਂ ਦਰਸ਼ਨ ਕਰ।